ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਿਛਲੇ ਹਫਤੇ ਪੰਜਾਬ ਸਰਕਾਰ ਨੇ ਇੱਕ ਵੱਡਾ ਝਟਕਾ ਦਿੱਤਾ ਸੀ ਪੰਜਾਬ ਦੇ ਵਿਦਿਆਰਥੀਆਂ ਨੂੰ, ਕਿਉਂਕਿ ਜਿਹੜੇ 8 ਕਾਲਜ ਆਉਂਦੇ ਨੇ UGC ਦੇ ਅੰਡਰ, ਉਹਨਾਂ ਨੂੰ ਆਪਣੀ ਮਨਮਰਜ਼ੀ ਦੀ ਫੀਸ ਵਸੂਲਣ ਦੇ ਹੁਕਮ ਦੇ ਦਿੱਤੇ ਸੀ ਆਮ ਆਦਮੀ ਪਾਰਟੀ ਦੀ ਸਰਕਾਰ ਅਤੇ ਮੌਜੂਦਾ ਮੁੱਖ ਮੰਤਰੀ ਨੇ। ਮੌਜੂਦਾ ਮੁੱਖ ਮੰਤਰੀ ਨੇ ਕਿਹਾ ਕਿ ਜਿਹੜੇ ਕਾਲਜ 8 UGC ਦੇ ਅੰਡਰ ਆਉਂਦੇ ਨੇ, ਉਹ ਆਪਣੀ ਫੀਸਾਂ ਲੈਣ ਦੇ ਲਈ ਮਨਮਰਜ਼ੀ ਅਤੇ UGC ਦੇ ਅੰਡਰ ਦਾ ਜਿਹੜਾ ਮਿਆਰ ਹੈ ਉਹ ਨਹੀਂ ਮਾਪ ਸਕਦੇ, ਆਪਣੀ ਮਰਜ਼ੀ ਦੇ ਅਨੁਸਾਰ SC, BC, OBC, ਅਨੁਸੂਚਿਤ ਜਾਤੀਆਂ, ਜਨਰਲ ਕੈਟਾਗਰੀ ਕੋਲੋਂ ਫੀਸ ਵਸੂਲ ਸਕਦੇ ਨੇ। ਇਸ ਨੂੰ ਲੈ ਕੇ ਪੰਜਾਬ ਦੀ ਸਿਆਸਤ ਪਿਛਲੇ ਦਿਨਾਂ ਦੇ ਵਿੱਚ ਪੂਰੀ ਤਰ੍ਹਾਂ ਗਰਮਾ ਗਈ ਸੀ। ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ, ਨਵੇਂ ਬਣੇ ਸਾਂਸਦ ਅਤੇ ਪ੍ਰਧਾਨ ਰਾਜਾ ਵੜਿੰਗ, ਸ਼੍ਰੋਮਣੀ ਅਕਾਲੀ ਦਲ ਦੇ ਮੌਜੂਦਾ ਪ੍ਰਧਾਨ ਸੁਖਬੀਰ ਸਿੰਘ ਬਾਦਲ, ਬਿਕਰਮਜੀਤ ਸਿੰਘ ਮਜੀਠੀਆ ਅਤੇ ਬੀਬਾ ਹਰਸਿਮਰਤ ਕੌਰ ਬਾਦਲ ਵਰਗਿਆਂ ਅਤੇ ਭਾਰਤੀ ਜਨਤਾ ਪਾਰਟੀ ਦੇ ਮੌਜੂਦਾ ਪ੍ਰਧਾਨ ਸੁਨੀਲ ਕੁਮਾਰ ਜਾਖੜ ਅਤੇ ਮਨਪ੍ਰੀਤ ਬਾਦਲ, ਕੈਪਟਨ ਅਮਰਿੰਦਰ ਸਿੰਘ ਵਰਗਿਆਂ ਨੇ ਬੜੇ ਵੱਡੇ ਵੱਡੇ ਇਲਜ਼ਾਮ ਲਗਾਏ ਸੀ ਆਮ ਆਦਮੀ ਪਾਰਟੀ ਦੀ ਸਰਕਾਰ ਅਤੇ ਮੁੱਖ ਮੰਤਰੀ ਤੇ। ਉਹਨਾਂ ਨੇ ਕਿਹਾ, ਇਹ ਤਾਂ ਕਹਿੰਦੇ ਸੀ ਕਿ ਆਮ ਲੋਕਾਂ ਦੀ ਸਰਕਾਰ ਹੈ, ਸਰਕਾਰ ਪਿੰਡਾਂ ਵਿੱਚੋਂ ਚੱਲੇਗੀ, ਲੇਕਿਨ ਫੀਸਾਂ ਦਾ ਝਟਕਾ ਦੇ ਕੇ ਜਿਹੜੇ ਗਰੀਬ ਬੱਚੇ ਨੇ, ਜਿਹੜੇ ਦਿਹਾੜੀਦਾਰ ਨੇ, ਜਿਨ੍ਹਾਂ ਦੇ ਪੇਰੈਂਟਸ, ਉਹ ਆਪਣੇ ਸੁਪਨੇ ਕਿਵੇਂ ਸਾਕਾਰ ਕਰਨਗੇ? ਕਿਉਂਕਿ ਜਿਹੜੇ UGC ਦੇ ਅੰਡਰ ਕੋਰਸ ਆਉਂਦੇ ਨੇ, ਉਹਨਾਂ ਦੇ ਫੀਸਾਂ ਦੇ ਵਿੱਚ ਇਜ਼ਾਫਾ ਕਰ ਦਿੱਤਾ ਸੀ, ਆਪਣੀ ਮਨਮਰਜ਼ੀ ਕਰਨ ਨੂੰ ਕਹਿਣ ਦਿੱਤਾ ਸੀ ਸੂਬੇ ਦੀ ਸਰਕਾਰ ਨੇ। ਇਸ ਨੂੰ ਲੈ ਕੇ ਜਦੋਂ ਬਵਾਲ ਖੜਿਆ, ਅੱਜ ਫਿਰ ਇੱਕ ਵਾਰ ਸੂਬੇ ਦੀ ਸਰਕਾਰ ਦੀ ਲੱਗਦਾ ਹੈ ਕਿ ਤੀਜੀ ਅੱਖ ਖੁੱਲ੍ਹ ਗਈ ਹੈ, ਕਿਉਂਕਿ ਜਾਣਦੇ ਨੇ ਕਿ ਅਸੀਂ ਵਾਅਦਾ ਕੀਤਾ ਸੀ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਕਿ ਗਰੀਬ ਵਿਦਿਆਰਥੀਆਂ ਦੀ ਹੈਲਪ ਕੀਤੀ ਜਾਵੇਗੀ, ਗਰੀਬ ਵਿਦਿਆਰਥੀਆਂ ਨੂੰ ਫ੍ਰੀ ਸਿੱਖਿਆ ਜਿਹੜੀ ਮੁਹੱਈਆ ਕਰਵਾਈ ਜਾਵੇਗੀ, ਐਮੀਨੈਂਸ ਸਕੂਲ ਖੋਲ੍ਹੇ ਜਾਣਗੇ। ਜੇ ਅਸੀਂ ਇਸ ਤਰ੍ਹਾਂ ਕਰਦੇ ਹਾਂ ਤੇ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੇ ਸਿਰ ਤੇ ਆ ਗਈਆਂ। ਜੇਕਰ ਅਜਿਹਾ ਕਰਾਂਗੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਸਾਨੂੰ ਲੱਗਦਾ ਹੈ ਕਿ ਸਾਨੂੰ ਲੋਕਾਂ ਦਾ ਵਿਰੋਧ ਦਾ ਸਾਹਮਣਾ ਕਰਨਾ ਪਵੇਗਾ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ। ਇਸ ਨੂੰ ਲੈ ਕੇ ਹੁਣ ਜਿਹੜੇ 8 ਕਾਲਜਾਂ ਦੀ ਫੀਸ ਵਧਾਉਣ ਵਾਸਤੇ ਆਮ ਸਰਕਾਰ, ਆਮ ਆਦਮੀ ਪਾਰਟੀ ਸਰਕਾਰ ਅਤੇ ਸੂਬੇ ਦੇ ਮੁੱਖ ਮੰਤਰੀ Bhagwant mann ਨੇ ਕਿਹਾ ਸੀ, ਅੱਜ ਉਸ ਨੇ ਜਨਤਕ ਹੋ ਕੇ ਕਾਨਫਰੰਸ ਕਰਕੇ ਉਹ ਫੈਸਲਾ ਵਾਪਸ ਲੈ ਲਿਆ ਹੈ। ਜਿਹੜੀਆਂ ਸਰਕਾਰੀ ਫੀਸਾਂ ਬਣਦੀਆਂ ਨੇ UGC ਦੇ ਅੰਡਰ, ਯਾਨੀ ਕਿ ਸਰਕਾਰੀ ਫੀਸਾਂ, ਉਹੀ ਫੀਸਾਂ ਲੈਣ ਦੀ ਹਦਾਇਤ ਦੇ ਦਿੱਤੀ ਹੈ ਇਹਨਾਂ UGC ਦੇ ਅੰਡਰ ਗ੍ਰਾਂਟ ਕਮਿਸ਼ਨ ਦੇ ਕਾਲਜਾਂ ਨੂੰ। ਹੁਣ ਲੱਗਦਾ ਹੈ ਕਿ ਇੱਕ ਵਾਰ ਫਿਰ ਜਿਹੜੀ ਵਿਦਿਆਰਥੀ ਧਿਰ ਦੀ ਜਿੱਤ ਹੋਈ ਹੈ, ਕਿਉਂਕਿ ਵਿਦਿਆਰਥੀਆਂ ਨੇ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਐਗਰੀਕਲਚਰ ਜਿਹੜੀ ਯੂਨੀਵਰਸਿਟੀ ਹੈ ਲੁਧਿਆਣਾ ਦੇ ਵਿੱਚ, ਉੱਥੇ ਧਰਨੇ ਵੀ ਲਾਏ ਸੀ। ਧਰਨੇ ਲਾ ਕੇ ਵੱਖ-ਵੱਖ ਜਿਹੜੇ ਆਗੂ ਉੱਥੇ ਪਹੁੰਚਦੇ ਰਹੇ ਆਮ ਆਦਮੀ ਪਾਰਟੀ ਦੇ ਅਤੇ ਵਿਧਾਇਕ ਜਾਂ ਮੰਤਰੀ ਪਹੁੰਚਦੇ ਰਹੇ ਸਰਗਰਮੀਆਂ ਨੂੰ ਦੇਖਣ ਵਾਸਤੇ, ਉਹਨਾਂ ਦਾ ਵਿਰੋਧ ਵੀ ਕੀਤਾ ਗਿਆ। ਇਸ ਦੇ ਵਿਰੋਧ ਦੇ ਵਿੱਚ ਜਿਹੜਾ ਅੱਜ ਪੰਜਾਬ ਸਰਕਾਰ ਨੇ ਉਹ ਫੀਸਾਂ ਵਧਾਉਣ ਵਾਲਾ ਫੈਸਲਾ ਵਾਪਸ ਲੈ ਲਿਆ ਹੈ। ਉਹਨਾਂ ਨੇ ਕਿਹਾ ਕਿ ਅਸੀਂ ਕੰਡੀਸ਼ਨ ਮੱਦੇਨਜ਼ਰ ਰੱਖਦੇ ਹਾਂ ਪੰਜਾਬ ਦੇ ਨੌਜਵਾਨਾਂ ਦੀ ਅਤੇ ਪੰਜਾਬ ਦੇ ਜਿਹੜੇ ਉਹਨਾਂ ਦੇ ਵਿਦਿਆਰਥੀ ਨੇ, ਉਹਨਾਂ ਦੇ ਮਾਤਾ-ਪਿਤਾ ਦੀ, ਕਿਉਂਕਿ ਉਹ ਫੀਸ ਦੇਣ ਦੇ ਅਯੋਗ ਨਹੀਂ। ਇਸ ਲਈ ਜਿਹੜੀਆਂ ਫੀਸਾਂ ਵਾਜਬ ਬਣਦੀਆਂ ਨੇ UGC ਦੇ ਅੰਡਰ, ਆਪਣੀ ਮਨਮਰਜ਼ੀ ਹੁਣ ਕਾਲਜ ਇਹ ਅੱਟ ਨਹੀਂ ਕਰ ਸਕਣਗੇ ਅਤੇ ਸਰਕਾਰੀ ਹੁਕਮਾਂ ਦੇ ਅਨੁਸਾਰ ਫੀਸ ਵਸੂਲ ਸਕਣਗੇ ਪੰਜਾਬ ਦੇ ਵਿਦਿਆਰਥੀਆਂ ਦੇ ਕੋਲੋਂ। ਯਾਨੀ ਕਿ ਪੰਜਾਬ ਸਰਕਾਰ ਨੇ ਇਹ ਫੈਸਲਾ ਵਾਪਸ ਲੈ ਲਿਆ ਹੈ। ਧੰਨਵਾਦ।